Lok Chetna T V ਤੇ ਤੁਹਾਡਾ ਸਾਰਿਆਂ ਦਾ ਹਾਰਦਿਕ ਸਵਾਗਤ। ਮੈਂ ਤੁਹਾਡੇ ਨਾਲ ਤੁਹਾਡਾ ਆਪਣਾ ਸ਼ਮਸ਼ੇਰ ਪੁਰਖਾਲਵੀ। ਹੀਰ ਆਖਦੀ ਬੜਾ ਬੇਸ਼ਰਮ ਹੈ ਤੂੰ, ਹੀਰ ਆਖਦੀ ਬੜਾ ਬੇਸ਼ਰਮ ਹੈ ਤੂੰ, ਚੱਟੇ ਥੁੱਕਿਆਂ ਝੱਟ ਤੂੰ ਜਰਕਦਾ ਏਂ। ਤੇਰੀ ਔਕਾਤ ਹੈ ਡਰੂ ਜਿਹੇ ਢੱਠਿਆਂ ਦੀ, ਚੱਕ ਪੂੰਛ ਭੱਜੇ ਪਹਿਲਾਂ ਬੜਕਦਾ ਏਂ। ਔੜੇ ਉਤਰਨਾ ਰਾਂਝਣਾ ਕੀ ਬੋਲੇ, ਨੀਵੀਂ ਪਾ ਕੇ ਮਨ ਜਿਹਾ ਭਰ ਲਿਆ ਏ। ਦਬਦਾ ਕਿੱਥੇ ਐ, ਦਬਦਾ ਕਿੱਥੇ ਐ, ਗੀਤ ਕਦੇ ਖੜਕਦਾ ਸੀ, ਲੋਕਾਂ ਰਲ ਕੇ ਹੁਣ ਦੂਹਰਾ ਕਰ ਲਿਆ ਏ, ਲੋਕਾਂ ਰਲ ਕੇ ਹੁਣ ਦੂਹਰਾ ਕਰ ਲਿਆ ਏ। ਹੁਣ ਪੰਜਾਬ ਦੇ ਵਿੱਚ ਪਹਿਰੇਦਾਰਾਂ ਦੀ ਭਰਤੀ ਹੋਏਗੀ। ਪਹਿਰੇਦਾਰ ਪੰਜਾਬ ਦੇ ਪਿੰਡਾਂ ਦੇ ਵਿੱਚ, ਪੰਜਾਬ ਦੀਆਂ ਸੱਥਾਂ ਦੇ ਵਿੱਚ, ਵਾਰਡਾਂ ਦੇ ਵਿੱਚ, ਮੁਹੱਲਿਆਂ ਦੇ ਵਿੱਚ ਪਹਿਰੇਦਾਰੀ ਕਰਨਗੇ। ਅੱਜ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ, ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ, ਉਹਨਾਂ ਦੇ ਨਾਲ ਨਾਲ ਜਿਹੜੇ ਅਮਨ ਅਰੋੜਾ ਆਮ ਆਦਮੀ ਪਾਰਟੀ ਦੇ, ਉਸ ਤੋਂ ਇਲਾਵਾ ਡਾਕਟਰ ਬਲਬੀਰ ਸਿੰਘ ਸਿਹਤ ਮੰਤਰੀ ਔਰ ਤਰਨਪ੍ਰੀਤ ਸਿੰਘ ਸੋਂਦ ਤੋਂ ਇਲਾਵਾ ਬਹੁਤ ਸਾਰੇ ਮੋਹਰਲੀ ਕਤਾਰ ਦੇ ਲੀਡਰ ਤੇ ਰਾਜ ਸਭਾ ਦੇ ਮੈਂਬਰ ਅਸ਼ੋਕ ਮਿੱਤਲ, ਐਮਪੀ ਡਾਕਟਰ ਰਾਜਕੁਮਾਰ ਚੱਬੇਵਾਲ, ਇਹਨਾਂ ਸਾਰਿਆਂ ਨੇ ਇਕੱਠੇ ਹੋ ਕੇ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਜਲੰਧਰ ਦੇ ਵਿੱਚ ਇੱਕ ਸ਼ੁਰੂਆਤ ਕੀਤੀ ਪੰਜਾਬ ਦੇ ਵਿੱਚ ਪਿੰਡ ਦੇ ਪਹਿਰੇਦਾਰ। ਤੁਸੀਂ ਗਾਣਾ ਤਾਂ ਸੁਣਿਆ ਹੋਵੇਗਾ, ਰਾਤੀਂ ਮਿਲਣ ਨਾ ਆਈ ਓਏ ਪਿੰਡ ਪਹਿਰਾ ਲੱਗਦਾ। ਉਸੇ ਤਰਜ਼ ਦੇ ਉੱਤੇ ਇਹ ਗੀਤ ਗਾਇਆ ਸੀ ਬੱਬੂ ਮਾਨ ਨੇ। ਉਸੇ ਬਰਾਦਰੀ ਦੇ ਨਾਲ, ਉਸੇ ਗੋਤ ਦੇ ਨਾਲ ਮਸ਼ਹੂਰ ਹੋਏ ਪੰਜਾਬ ਦੇ ਸੀਐਮ ਮਾਨ, ਉਹਨਾਂ ਨੇ ਵੀ ਪਿੰਡ ਪਹਿਰਾ ਲੱਗਦਾ ਨੂੰ ਆਧਾਰ ਬਣਾ ਕੇ ਪਿੰਡ ਦੇ ਪਹਿਰੇਦਾਰ ਸਕੀਮ ਲਾਂਚ ਕੀਤੀ ਹੈ। ਨਾਲ ਦੇ ਨਾਲ ਉਹਨਾਂ ਨੇ ਇੱਕ ਜਿਹੜਾ ਮੋਬਾਈਲ ਨੰਬਰ ਵੀ ਜਾਰੀ ਕੀਤਾ। ਉਹ ਗੱਲ ਵੱਖਰੀ ਹੈ ਕਿ ਉਹਨਾਂ ਨੇ ਪ੍ਰੈਸ ਦੇ ਵਿੱਚ, ਮੀਡੀਆ ਦੇ ਵਿੱਚ ਪ੍ਰੈਸ ਕਾਨਫਰੰਸ ਕਰਕੇ, ਪ੍ਰੋਗਰਾਮ ਕਰਕੇ ਇੱਕ ਇਸ ਗੱਲ ਦਾ ਮੈਸੇਜ ਤਾਂ ਦਿੱਤਾ ਕਿ ਅਸੀਂ ਇੱਕ ਬਹੁਤ ਵੱਡੀ ਐਪ ਨਸ਼ਕਾ ਨਸ਼ਾ ਤਸਕਰਾਂ ਦੀ ਜਾਣਕਾਰੀ ਦੇਣ ਦੇ ਲਈ ਤੇ ਦੂਸਰਾ ਮੋਬਾਈਲ ਨੰਬਰ ਜਿਹੜਾ ਉਹ ਜਾਰੀ ਕਰਤਾ। ਉਹ ਗੱਲ ਵੱਖਰੀ ਹੈ ਕਿ ਮੋਬਾਈਲ ਨੰਬਰ ਮੇਰੇ ਕੋਲ ਤਾਂ ਪਹੁੰਚਿਆ ਨਹੀਂ, ਸ਼ਾਇਦ ਜੇ ਤੁਹਾਡੇ ਕੋਲ ਪਹੁੰਚ ਗਿਆ ਹੋਵੇ ਤਾਂ ਰੱਬ ਰਾਖਾ।
ਗੱਲ ਕਰਾਂਗੇ ਪਿੰਡ ਦੇ ਪਹਿਰੇਦਾਰ। ਇਹ ਹੈ ਕੀ ਹੈ ਪਿੰਡ ਦੇ ਪਹਿਰੇਦਾਰ? ਮਾਨ ਸਾਹਿਬ ਬਾਰ-ਬਾਰ ਇਸ ਗੱਲ ਦਾ ਪਹਿਲਾਂ ਵੀ ਉਹਨਾਂ ਨੇ ਜ਼ਿਕਰ ਕੀਤਾ। ਨਸ਼ਿਆਂ ਨੂੰ ਇਸ ਪਾਰਟੀ ਨੇ ਕਿਹਾ ਕਿ ਅਸੀਂ ਚਾਰ ਹਫ਼ਤਿਆਂ ਦੇ ਵਿੱਚ ਪੰਜਾਬ ਦੇ ਵਿੱਚ ਨਸ਼ਾ ਖਤਮ ਕਰ ਦਿਆਂਗੇ। ਚਾਰ ਮਹੀਨੇ ਦੇ ਵਿੱਚ ਨਸ਼ਾ ਖਤਮ ਕਰਨ ਦੀ ਬਜਾਏ ਚਾਰ ਸਾਲ ਬੀਤਣ ਦੇ ਬਾਵਜੂਦ ਅੱਜ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਕਹਿੰਦੇ ਨੇ ਅਸੀਂ ਪੰਜਾਬ ਦੇ ਵਿੱਚ ਨਸ਼ਿਆਂ ਦਾ ਲੱਕ ਤੋੜਤਾ। ਇਹ ਲੱਕ ਤੋਂ ਇਹ ਲੱਕ ਤਾਂ ਕਦੇ ਲੱਕ ਟੁਣੂ ਟੁਣੂ ਹੁੰਦਾ ਤੇ ਕਦੇ ਕੈਪਟਨ ਅਮਰਿੰਦਰ ਸਿੰਘ ਲੱਤ ਤੋੜ ਲੱਕ ਤੋੜ ਦਿੰਦੇ ਆ। ਟੁੱਟੇ ਹੋਏ ਲੱਕ ਤੋਂ ਬਾਅਦ ਫਿਰ ਲੱਕ ਟੁਣੂ ਟੁਣੂ, ਤੇ ਫਿਰ ਹੁਣ ਕਰੀਬ ਕਰੀਬ ਨੌਂ ਸਾਲ ਬਾਅਦ ਫਿਰ ਭਗਵੰਤ ਮਾਨ ਸਾਹਿਬ ਨੇ ਇਸ ਨਸ਼ੇ ਦਾ ਲੱਕ ਤੋੜ ਕੇ ਰੱਖਤਾ ਹੈ। ਭਗਵੰਤ ਮਾਨ ਸਾਹਿਬ ਨੇ ਬੋਲਦਿਆਂ ਇਹ ਵੀ ਕਿਹਾ ਕਿ ਇਹ ਜਿਹੜੀ ਨਸ਼ਾ ਨਸ਼ਿਆਂ ਦੇ ਖਿਲਾਫ ਜਿਹੜੀ ਮੁਹਿੰਮ ਹੈ ਆਮ ਆਦਮੀ ਪਾਰਟੀ ਦੀ, ਇਹਦੀ ਦੇਸ਼ ਔਰ ਵਿਦੇਸ਼, ਦੇਸ਼ ਦਾ ਤਾਂ ਮੈਨੂੰ ਪਤਾ ਨਹੀਂ, ਸ਼ਾਇਦ ਵਿਦੇਸ਼ ਦੇ ਵਿੱਚ ਇਸ ਮੁਹਿੰਮ ਦੀ ਚਰਚਾ ਜਾਂ ਇਸ ਗੱਲ ਦੀ ਤਾਰੀਫ, ਇਸ ਮੁਹਿੰਮ ਦੀ ਤਾਰੀਫ ਹੁੰਦੀ ਹੋਵੇ, ਇਸ ਗੱਲ ਬਾਰੇ ਮੈਨੂੰ ਇਲਮ ਨਹੀਂ, ਪੰਜਾਬ ਦੇ ਵਿੱਚ ਤਾਂ ਇਲਮ ਨਹੀਂ, ਸ਼ਾਇਦ ਵਿਦੇਸ਼ ਦੇ ਵਿੱਚ ਇਸ ਦੀ ਚਰਚਾ ਹੁੰਦੀ ਹੋਵੇ, ਉਹ ਗੱਲ ਵੱਖਰੀ ਹੈ। ਸੋ ਕੇਜਰੀਵਾਲ ਸਾਹਿਬ ਨੇ ਕਿਹਾ ਕਿ ਤੁਸੀਂ ਜਿਹੜਾ ਅਸੀਂ ਨੰਬਰ ਜਾਰੀ ਕੀਤਾ ਹੈ ਉਸ ਦੇ ਵਿੱਚ ਤੁਸੀਂ ਮਿਸ ਕਾਲ ਮਾਰਨੀ ਹੈ। ਮਿਸ ਕਾਲ ਮਾਰ ਕੇ ਤੁਹਾਨੂੰ ਸਾਰੀ ਜਾਣਕਾਰੀ, ਕਿਹੜੇ ਕਿਹੜੇ ਨਸ਼ਾ ਤਸਕਰ ਹੈ, ਕਿਹੜੇ ਕਿਹੜੇ ਨਸ਼ਾ ਕਰਨ ਵਾਲੇ ਆ, ਕਿਹੜੇ ਕਿਹੜੇ ਨਸ਼ਾ ਵੇਚਣ ਵਾਲੇ ਆ। ਹੁਣ ਇੱਕ ਗੱਲ ਧਿਆਨ ਦੇਣ ਯੋਗ ਹੈ, ਜੇ ਇਸ ਐਪ ਇਸ ਮੋਬਾਈਲ ਨੰਬਰ ਦੇ ਉੱਤੇ ਜੇ ਤੁਸੀਂ ਮਿਸ ਕਾਲ ਮਾਰੋਗੇ ਤਾਂ ਤੁਹਾਨੂੰ ਪਤਾ ਲੱਗ ਜਾਏਗਾ ਕਿ ਨਸ਼ਾ ਤਸਕਰ ਕੌਣ ਹੈ ਤੇ ਨਸ਼ਾ ਸੇਵਨ ਕਰਨ ਵਾਲਾ ਕੌਣ ਹੈ। ਹੁਣ ਜੇ ਨਸ਼ਾ ਤਸਕਰ ਦਾ ਤੁਹਾਨੂੰ ਉਹ ਜਾਣਕਾਰੀ ਮਿਲ ਗਈ ਤਾਂ ਫਿਰ ਤੁਹਾਡੇ ਲਈ ਤਾਂ ਸੌਖਾ ਕੰਮ ਹੋ ਗਿਆ। ਤੁਹਾਡੇ ਲਈ ਤਾਂ ਪੰਜਾਬ ਸਰਕਾਰ ਨਸ਼ਾ ਖਤਮ ਕਰਨ ਵਾਸਤੇ ਥੋੜ੍ਹਾ ਹੈ, ਨਸ਼ਾ ਫੈਲਾਉਣ ਵਾਸਤੇ ਅਜਿਹੀਆਂ ਐਪਲੀਕੇਸ਼ਨਸ ਦਾ, ਅਜਿਹੇ ਨੰਬਰਾਂ ਦਾ ਜਿਹੜਾ ਉਹ ਰਿਲੀਜ਼ ਕਰ ਰਹੀ ਹੈ ਤਾਂ ਕਿ ਆਮ ਲੋਕਾਂ ਨੂੰ ਪਤਾ ਲੱਗ ਜੇ ਕਿ ਕਿਹਦੇ ਕੋਲ ਨਸ਼ਾ ਮਿਲਦਾ। ਜਿਹੜਾ ਮਾੜਾ ਮੋਟਾ ਨਸ਼ਾ ਕਰਦਾ, ਜਿਹਨੂੰ ਨਸ਼ੇ ਦੀ ਹਾਲੇ ਜਿਹੜੀ ਸਪਲਾਈ ਮਿਲਦੀ ਨਹੀਂ ਹੈ ਜਾਂ ਔਖੀ ਆਉਂਦੀ ਹੈ, ਉਹਨੂੰ ਦਿੱਕਤ ਆਉਂਦੀ ਹੈ, ਉਹਨੂੰ ਲੱਭਣ ਦੇ ਵਿੱਚ ਪ੍ਰੋਬਲਮ ਆਉਂਦੀ ਹੈ, ਤੇ ਫਿਰ ਪੰਜਾਬ ਸਰਕਾਰ ਨੇ ਤਾਂ ਇਹ ਆਸਾਨ ਕੰਮ ਕਰਤਾ, ਤੁਸੀਂ ਮਿਸ ਕਾਲ ਮਾਰੋ ਤੇ ਤੁਹਾਨੂੰ ਸਾਰੀ ਜਾਣਕਾਰੀ ਮਿਲ ਜੂਗੀ ਕਿ ਕਿਹੜਾ ਨਸ਼ਾ ਕਿਹੜਾ ਬੰਦਾ ਕਿਹੜੇ ਪਤੇ ਦੇ ਉੱਤੇ, ਕਿਹੜੇ ਐਡਰੈਸ ਦੇ ਉੱਤੇ ਵੇਚਦਾ, ਕੀ ਉਹਦਾ ਮੋਬਾਈਲ ਨੰਬਰ ਹੈ। ਫਿਰ ਤੁਸੀਂ ਉਹਦੇ ਨਾਲ ਸਹਿਜੇ ਆਰਾਮ ਨਾਲ ਤੁਸੀਂ ਉਹਦੇ ਨਾਲ ਰਾਬਤਾ ਕਰ ਸਕਦੇ ਹੋ, ਤੁਸੀਂ ਨਸ਼ਾ ਪ੍ਰਾਪਤ ਕਰ ਸਕਦੇ ਹੋ, ਤੁਸੀਂ ਉਸ ਤੋਂ ਨਸ਼ਾ ਲੈ ਕੇ ਉਹਨੂੰ ਮਹਿੰਗੇ ਭਾਅ ਦੂਸਰੇ ਹੋਰ ਨੂੰ ਵੇਚ ਸਕਦੇ ਹੋ ਜੇ ਤੁਸੀਂ ਨਸ਼ਾ ਤਸਕਰ ਹੈ। ਇਹਦਾ ਮਤਲਬ ਤੁਹਾਨੂੰ ਇੱਕ ਪੰਜਾਬ ਦੇ ਵਿੱਚ ਨਸ਼ੇ ਦਾ ਸੇਵਨ, ਨਸ਼ੇ ਦੀ ਤਸਕਰੀ ਕਰਨ ਦੇ ਲਈ ਇੱਕ ਨੈਟਵਰਕ, ਇੱਕ ਪਲੇਟਫਾਰਮ ਤੁਹਾਨੂੰ ਪੰਜਾਬ ਸਰਕਾਰ ਜਿਹੜੀ ਬਣਾ ਕੇ ਦੇ ਰਹੀ ਹੈ, ਤਿਆਰ ਕਰਕੇ ਦੇ ਰਹੀ ਹੈ। ਇਹਦੇ ਵਿੱਚ ਤਾਂ ਪੰਜਾਬ ਸਰਕਾਰ ਦੀ ਸਰਾਹਨਾ ਕਰਨੀ ਬਣਦੀ ਹੈ, ਬਿਲਕੁਲ ਕਰਨੀ ਕਰਨੀ ਬਣਦੀ ਹੈ, ਕਿਉਂਕਿ ਜੇ ਸਰਕਾਰ ਦੀ ਮਨਸ਼ਾ ਹੋਵੇ, ਜੇ ਸਰਕਾਰ ਦੀ ਸੋਚ ਹੋਵੇ ਕਿ ਇਸ ਨਸ਼ੇ ਨੂੰ ਖਤਮ ਕਰਨਾ, ਫਿਰ ਉਹ ਹਰਮੰਦਰ ਸਾਹਿਬ ਦੇ ਉੱਤੇ ਜਾ ਕੇ ਅਰਦਾਸਾਂ ਕਰਨ ਦੇ ਨਾਲ ਇਹ ਨਸ਼ਾ ਨਹੀਂ ਖਤਮ ਹੋਣਾ। ਇਹ ਨਸ਼ਾ ਸੂਰਮੇ ਭਰਤੀ ਕਰਕੇ ਵੀ ਨਹੀਂ ਹੋਣਾ। ਇਹ ਨਸ਼ਾ ਪਿੰਡਾਂ ਦੇ ਵਿੱਚ ਜਿਹੜੇ ਰਾਤ ਦਾ ਠਿੱਕਰੀ ਪਹਿਰਾ ਲਾ ਕੇ ਵੀ ਖਤਮ ਨਹੀਂ ਹੋਣਾ। ਤੁਸੀਂ ਤਾਂ ਕਿਹਾ ਕਰਦੇ ਸੀ ਭਗਵੰਤ ਮਾਨ ਸਾਹਿਬ, ਤੁਸੀਂ ਕਹਿੰਦੇ ਸੀ ਕਿ ਮੈਂ ਅੱਜ ਤੋਂ ਬਾਅਦ ਚਿੱਟਾ ਸੱਥਰ ਨਹੀਂ ਵਿਛਣ ਦੇਣਾ, ਕਿਸੇ ਮਾਂ ਨੂੰ ਰੋਣ ਨਹੀਂ ਦੇਣਾ, ਕਿਸੇ ਭੈਣ ਦੇ ਅੱਖ ਦੇ ਵਿੱਚ ਹੰਝੂ ਨਹੀਂ ਆਉਣ ਦੇਣਾ, ਮੈਂ ਰੰਗਲਾ ਪੰਜਾਬ ਬਣਾ ਕੇ ਚਿੱਟੀਆਂ ਚੁੰਨੀਆਂ ਨੂੰ ਰੰਗਲੀਆਂ ਕਰ ਦੇਣਾ ਉਹਨਾਂ ਨੂੰ। ਸ਼ਾਇਦ ਤੁਸੀਂ ਜਿਹੜੇ ਉਹ ਲਲਾਰੀ, ਜਿਹੜੇ ਪੱਗਾਂ ਰੰਗਣ ਵਾਲੇ, ਚੁੰਨੀਆਂ ਰੰਗਣ ਵਾਲੇ, ਸ਼ਾਇਦ ਤੁਸੀਂ ਉਹਦੀ ਭਰਤੀ ਕਰਨੀ ਭੁੱਲ ਗਏ ਤੇ ਉਹ ਜਿਹੜੀਆਂ ਚਿੱਟੀਆਂ ਤੁਸੀਂ ਰੰਗਣੀਆਂ ਸੀ ਉਹ ਹਾਲੇ ਤੱਕ ਰੰਗੀਆਂ ਨਹੀਂ ਗਈਆਂ। ਉਹ ਚਿੱਟੀਆਂ ਦੀ ਬਜਾਏ ਹੋਰ ਚਿੱਟੀਆਂ, ਹੋਰ ਚਿੱਟੀਆਂ ਤੇ ਹੋਰ ਚਿੱਟੀਆਂ ਹੋ ਗਈਆਂ। ਤੇ ਇਹਦੇ ਲਈ ਜਵਾਬਦੇਹੀ ਕਿਹਦੀ ਹੈ, ਇਹ ਤੇ ਦੇਖਣ ਵਾਲੀ ਗੱਲ ਹੈ। ਹੁਣ ਇੱਕ ਗੱਲ ਇੱਥੇ ਮੈਂ ਹੋਰ ਦੱਸਣਾ ਚਾਹੁੰਦਾ ਕਿ ਮੁੱਖ ਮੰਤਰੀ ਸਾਹਿਬ ਨੇ ਬੀਤੇ ਦਿਨੀ ਵੀ ਇਸ ਗੱਲ ਦਾ ਜ਼ਿਕਰ ਕੀਤਾ ਸੀ ਕਿ ਅਸੀਂ ਜਿਹੜਾ ਇਹ ਨਸ਼ਾ ਜਿਹੜੇ ਤਸਕਰ ਹੈ, ਇਹ ਜਿਹੜੇ ਨਸ਼ਾ ਕਰਨ ਵਾਲੇ ਹੈ, ਉਹ ਜਿਹੜੇ ਦੋਸ਼ੀ ਨਹੀਂ ਹੈਗੇ, ਉਹ ਪੀੜਤ ਨੇ। ਇਹ ਗੱਲ ਕਹੀ ਸੀ ਮਾਨ ਸਾਹਿਬ ਤੁਸੀਂ, ਮੈਨੂੰ ਤਾਂ ਪੂਰਨ ਯਾਦ ਹੈ, ਮੁਕੰਮਲ ਤੌਰ ਤੇ ਯਾਦ ਹੈ, ਤੁਸੀਂ ਇਸ ਗੱਲ ਦਾ ਖੁਲਾਸਾ ਕੀਤਾ ਸੀ ਤੇ ਇਹਨਾਂ ਲਈ ਹਮਦਰਦੀ ਕਰਨ ਦੀ ਜ਼ਰੂਰਤ ਹੈ, ਇਹ ਵੀ ਤੁਸੀਂ ਕਿਹਾ ਸੀ। ਲੇਕਿਨ ਤੁਸੀਂ ਜਿਹੜੀ ਐਨ ਡੀ ਪੀ ਐਸ ਦਾ ਜਿਹੜੀ ਐਕਟ ਦੇ ਵਿੱਚ ਤੁਸੀਂ ਜਿਹੜੀ ਧਾਰਾ ਇਹਨਾਂ ਦੇ ਨਸ਼ਾ ਤਸਕਰਾਂ ਦੇ ਜਾਂ ਨਸ਼ਾ ਕਰਨ ਵਾਲਿਆਂ ਦੇ ਖਿਲਾਫ ਸਤਾਈ ਏ ਧਾਰਾ ਵੀ ਇੱਕ ਤੁਸੀਂ ਜੋੜ ਦਿੰਦੇ ਆ। ਇੱਕ ਪਾਸੇ ਤੁਸੀਂ ਕਹਿੰਦੇ ਆ ਕਿ ਨਸ਼ਾ ਜਿਹੜੇ ਸੇਵਨ ਕਰਨ ਵਾਲੇ ਇਹ ਪੀੜਤ ਨੇ, ਇਹ ਵਿਚਾਰੇ ਨੇ, ਇਹਨਾਂ ਪ੍ਰਤੀ ਹਮਦਰਦੀ ਕਰਨੀ ਚਾਹੀਦੀ ਹੈ। ਮੈਨੂੰ ਇਸ ਗੱਲ ਦਾ ਵੀ ਯਾਦ ਹੈ ਕਿ ਤੁਸੀਂ ਕਿਹਾ ਸੀ ਕਿ ਪੰਜਾਬ ਦੇ ਸਰਕਾਰੀ ਸਕੂਲਾਂ ਦੇ, ਸਰਕਾਰੀ ਕਾਲਜਾਂ ਦੇ ਜਿਹੜੇ ਪ੍ਰਿੰਸੀਪਲ ਹੈ ਉਹ ਇਹਨਾਂ ਨਸ਼ੇੜੀਆਂ ਦਾ ਪੁਨਰ ਨਿਰਵਾਸ ਕਰਨਗੇ, ਉਹਨਾਂ ਦਾ ਮੁੜ ਵਸੇਬਾ ਕਰਨਗੇ। ਮੈਨੂੰ ਨਹੀਂ ਪਤਾ ਕਿ ਪੰਜਾਬ ਦੇ ਵਿੱਚ ਸਰਕਾਰੀ ਕਾਲਜਾਂ ਸਕੂਲਾਂ ਦੇ ਪ੍ਰਿੰਸੀਪਲ ਹੈ ਉਹਨਾਂ ਨੇ ਕਿੰਨੇ ਮਕਾਨ ਬਣਾਏ ਆ, ਕਿੰਨੇ ਰੁਜ਼ਗਾਰ ਪੈਦਾ ਕੀਤੇ ਆ, ਜਾਂ ਕਿੰਨੇ ਉਹਨਾਂ ਨੇ ਫੈਕਟਰੀਆਂ ਲਾਈਆਂ ਨੇ, ਕਿੰਨੀਆਂ ਦੁਕਾਨਾਂ ਖੋਲ੍ਹੀਆਂ ਨੇ, ਕਿੰਨੇ ਬਿਜ਼ਨਸ ਖੋਲ੍ਹੇ ਨੇ ਇਸ ਕੰਮ ਦੇ ਲਈ ਕਿ ਨਸ਼ਾ ਜਿਹੜੇ ਨਸ਼ੇੜੀ ਹੈ ਉਹਨਾਂ ਦਾ ਪੁਨਰ ਨਿਰਵਾਸ ਕੀਤਾ ਜਾਵੇ ਜਾਂ ਉਹਨਾਂ ਦਾ ਮੁੜ ਵਸੇਬਾ ਕੀਤਾ ਜਾਵੇ। ਹੁਣ ਜਿੱਥੇ ਤੁਸੀਂ ਉਹਨਾਂ ਨੂੰ ਇੱਕ ਪਾਸੇ ਮੁੜ ਵਸੇਬਾ ਕਰਨ ਦੀ ਦੁਹਾਈ ਦੇ ਰਹੇ ਹੋ ਤੇ ਦੂਸਰੇ ਪਾਸੇ ਉਹਨਾਂ ਦੇ ਖਿਲਾਫ ਸਤਾਈ ਏ ਧਾਰਾ ਲਾ ਕੇ, ਸਤਾਈ ਸਤਾਈ ਏ ਧਾਰਾ ਲਾ ਕੇ ਤੁਸੀਂ ਉਹਨਾਂ ਦੇ ਖਿਲਾਫ ਜਿਹੜਾ ਉਹਨਾਂ ਦੇ ਪੈਰਾਂ ਦੇ ਵਿੱਚ ਬੇੜੀਆਂ ਪਾ ਰਹੇ ਆ। ਬੇੜੀਆਂ ਇਸ ਗੱਲ ਦੀਆਂ, ਇੱਕ ਪਾਸੇ ਤੁਸੀਂ ਕਹਿੰਦੇ ਆ ਮੁੜ ਵਸੇਬਾ ਕਰਨਾ, ਮੁੜ ਵਸੇਬਾ ਕਦੋਂ ਹੋਊਗਾ ਜੀ? ਜਦੋਂ ਤੁਸੀਂ ਉਹਨਾਂ ਦੇ ਸਤਾਈ ਸਤਾਈ ਏ ਧਾਰਾ ਲਗਾ ਦਿੱਤੀ ਐਨ ਡੀ ਪੀ ਐਸ ਐਕਟ ਦੇ ਵਿੱਚ, ਫਿਰ ਤਾਂ ਉਹਨਾਂ ਦੀ ਜਦੋਂ ਕਿਤੇ ਪੁਲਿਸ ਵੈਰੀਫਿਕੇਸ਼ਨ ਹੋਣੀ ਹੈ, ਕਦੇ ਉਹਨਾਂ ਦੇ ਇਮੀਗ੍ਰੇਸ਼ਨ ਦਾ ਉਹਨਾਂ ਨੂੰ ਰੌਲਾ ਪੈਣਾ ਜਾਂ ਕੋਈ ਉਹਨਾਂ ਨੇ ਕੋਈ ਵੀ ਬਿਜ਼ਨਸ ਆਪਣਾ ਐਸਟੈਬਲਿਸ਼ ਕਰਨਾ ਤੇ ਉਹਨਾਂ ਨੂੰ ਤਾਂ ਪੁਲਿਸ ਵੈਰੀਫਿਕੇਸ਼ਨ ਕਰਾਉਣ ਦੀ ਲੋੜ ਪੈਣੀ ਹੈ, ਉਹਨਾਂ ਨੂੰ ਸਰਕਾਰ ਕੋਲੇ ਪਹੁੰਚ ਕਰਨ ਦੀ ਜ਼ਰੂਰਤ ਪੈਣੀ ਹੈ। ਅਜਿਹੇ ਆਲਮ ਦੇ ਵਿੱਚ ਤਾਂ ਸਤਾਈ ਤੇ ਸਤਾਈ ਏ ਜਿਹੜੀ ਧਾਰਾ ਐਨ ਡੀ ਪੀ ਐਸ ਦੀ ਹੈ ਉਹਨਾਂ ਦੇ ਖਿਲਾਫ ਲੱਗੀ ਹੋਊਗੀ, ਉਹ ਤਾਂ ਦੋਸ਼ੀ ਦੇ ਦੋਸ਼ੀ ਰਹਿਣਗੇ, ਉਹ ਤਾਂ ਮੁਜਰਮ ਦੇ ਮੁਜਰਮ ਰਹਿਣਗੇ। ਉਹਨਾਂ ਨੂੰ ਤਾਂ ਕਿਸੇ ਤਰ੍ਹਾਂ ਦੀ ਸੁਵਿਧਾ, ਕਿਸੇ ਤਰ੍ਹਾਂ ਦੀ ਸਹੂਲਤ, ਕਿਸੇ ਤਰ੍ਹਾਂ ਦਾ ਉਹਨਾਂ ਨੂੰ ਆਰਾਮ ਤਾਂ ਮਿਲਣਾ ਨਹੀਂ। ਤੇ ਫਿਰ ਇਹਦਾ ਮਤਲਬ ਇਹ ਹੋਇਆ ਕਿ ਤੁਸੀਂ ਜਿਵੇਂ ਕਹਿੰਦੇ ਆ ਵੀ ਹਾਥੀ ਦੇ ਦੰਦ ਖਾਣ ਦੇ ਹੋਰ ਤੇ ਦਿਖਾਉਣ ਦੇ ਹੋਰ। ਇਹ ਗੱਲਾਂ ਜਿਹੜੀਆਂ ਠੀਕ ਨਹੀਂ ਹੈ। ਇਹ ਜਿਹੜਾ ਜੋ ਕਹਿਣੀ ਹੈ ਉਸ ਦੇ ਉੱਤੇ ਕਰਕੇ ਅਮਲ ਕਰਕੇ, ਅਮਲਾਂ ਵਾਝੋਂ ਕਦੇ ਨਹੀਂ ਜਿਹੜੇ ਮਤਲਬ ਬੇੜੇ ਪਾਰ ਹੋਇਆ ਕਰਦੇ। ਸੋ ਇਸ ਅ, ਜਿਹੜੀ ਕਹੀ ਹੋਈਆਂ ਗੱਲਾਂ ਨੂੰ ਪੂਰਾ ਕਰਨ ਦੇ ਲਈ ਨਸ਼ਾ ਤਸਕਰਾਂ ਦੇ, ਨਸ਼ੇ ਜਿਹੜੇ ਨਸ਼ੇੜੀ ਨੇ, ਨਸ਼ਾ ਕਰਨ ਵਾਲੇ ਆ, ਤੇ ਇਹ ਜਿਹੜਾ ਤੁਸੀਂ ਅ, ਉਹਨਾਂ ਪ੍ਰਤੀ ਹਮਦਰਦੀ ਵਰਤ ਕੇ ਅ, ਚੰਗੀ ਇੱਕ ਸੇਧ, ਜੇ ਸੱਚੇ ਮਨੋਂ ਤੁਸੀਂ ਚਾਹੁੰਦੇ ਹੋ ਕਿ ਪੰਜਾਬ ਦੇ ਵਿੱਚ ਨਸ਼ਾ ਖਤਮ ਹੋਵੇ, ਫਿਰ ਹੋਣਾ ਚਾਹੀਦਾ। ਇਹਦੇ ਲਈ ਜੇ ਸੁਹਿਰਦ ਉਪਰਾਲੇ ਕੀਤੇ ਜਾਣ ਤਾਂ ਹੋ ਸਕਦਾ ਹੈ। ਤੇ ਇਸ ਤਰ੍ਹਾਂ ਵੀ ਕਿਸੇ ਸ਼ਾਇਰ ਨੇ ਤੁਹਾਡੇ ਬਾਰੇ ਤਾਂ ਖੈਰ ਲਿਖਿਆ ਹੈ, ਉਹ ਕਹਿੰਦਾ ਰਾਤ ਹਨੇਰੇ ਲਾ ਕੇ ਪੈਂਚਰ, ਤੁਹਾਡੇ ਬਾਰੇ ਸੀਐਮ ਸਾਹਿਬ ਧਿਆਨ ਨਾਲ ਸੁਣਿਓ ਮੇਰੀ ਗੱਲ, ਅ, ਰਾਤ ਹਨੇਰੇ ਲਾ ਕੇ ਪੈਂਚਰ ਭੰਡ ਵਿਰੋਧੀ ਭੰਡੀ ਜਾਂਦਾ ਈ, ਨਾਮ ਲੈ ਕੇ ਯਾਰ ਬੁਲਾਉਂਦਾ, ਨਾਮ ਲੈ ਕੇ ਯਾਰ ਬੁਲਾਉਂਦਾ, ਭੇਡਾਂ ਦੇ ਦੰਦ ਕੱਢੀ ਜਾਂਦਾ ਈ, ਛੱਡ ਪੁਰਖਾਲਵੀ ਮਸਲੇ ਸਾਰੇ ਗੱਪ ਗਪੌੜ ਛੱਡੀ ਜਾਂਦਾ ਏ, ਬਿਨਾਂ ਅੱਗ ਤੇ ਬਾਲਣ ਤੋਂ, ਬਿਨਾਂ ਅੱਗ ਤੇ ਬਿਨ ਬਾਲਣ ਤੋਂ, ਬਿਨਾਂ ਅੱਗ ਤੇ ਬਿਨ ਬਾਲਣ ਤੋਂ ਰਾਜ਼ ਦਾ ਧੂੰਆਂ ਕੱਢੀ ਜਾਂਦਾ ਏ। ਤੁਸੀਂ ਕੀ ਲੈਣਾ ਨਸ਼ਾ ਨੁਸ਼ਾ ਬੰਦ ਕਰਕੇ? ਤੁਸੀਂ ਤਾਂ ਨਸ਼ਾ ਪਸਾਰ ਕਰਨ ਦੇ ਲਈ ਉਪਰਾਲਾ ਕਰ ਰਹੇ ਹੋ। ਤੁਸੀਂ ਆਪਣੇ ਜਿਹੜੇ ਮੁਹੱਬਤੀ ਆਪਣੇ ਇੱਕ ਪਾਰਟੀ ਦੇ ਕੌਮੀ ਕਨਵੀਨਰ ਅ, ਅਰਵਿੰਦ ਕੇਜਰੀਵਾਲ ਜੀ ਨੂੰ ਝੂਟੇ ਦਿਓ, ਅ, ਝੂਟੇ ਮਾਈਆਂ ਝੂਟੇ ਮਾਈਆਂ, ਹੈ ਨਾ, ਤੇ ਤੁਸੀਂ ਉਹ ਕੰਮ ਕਰੋ, ਉਹ ਤੁਸੀਂ ਕਰ ਹੀ ਰਹੇ ਹੋ। ਕੱਲ੍ਹ ਮੋਹਾਲੀ ਦੇ ਵਿੱਚ ਸ਼ਾਇਦ ਆਪਣੇ ਮਹਿਲ ਦੇ ਵਿੱਚ, ਰਾਜ ਮਹਿਲ ਦੇ ਵਿੱਚ ਕੇਜਰੀਵਾਲ ਸਾਹਿਬ ਆਏ ਸੀ, ਜਿੱਥੇ ਉਹਨਾਂ ਦੇ ਬੈੱਡ ਲੱਗਿਆ ਹੋਇਆ, ਜਿੱਥੇ ਉਹਨਾਂ ਦਾ ਬੈੱਡਰੂਮ ਹੈ, ਬੈੱਡਰੂਮ ਦੇ ਸਿਰਹਾਣੇ ਤੁਸੀਂ ਹੈਲੀਪੈਡ ਵੀ ਬਣਾਤਾ। ਉਹਨਾਂ ਦਾ ਜਿਹੜਾ ਹੈਲੀਕਾਪਟਰ ਹੈ ਪੰਜਾਬ ਸਰਕਾਰ ਦਾ, ਉਹਨਾਂ ਦਾ ਨਹੀਂ, ਪੰਜਾਬ ਸਰਕਾਰ ਦਾ, ਪੰਜਾਬ ਦੇ ਲੋਕਾਂ ਦਾ ਜਿਹੜਾ ਹੈਲੀਕਾਪਟਰ ਹੈ, ਉਹ ਉਹਨਾਂ ਦੇ ਸਿਰਹਾਣੇ ਜਿੱਥੇ ਉਹਨਾਂ ਦਾ ਬੈੱਡ ਲੱਗਿਆ ਹੋਇਆ, ਬੈੱਡ ਰੂਮ ਦੇ ਸਿਰਹਾਣੇ ਦੇ ਨਾਲ ਤੁਸੀਂ ਹੈਲੀਪੈਡ ਬਣਾਤਾ ਤਾਂ ਕਿ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਤੁਰਨਾ ਨਾ ਪਵੇ, ਗੱਡੀ ਦੇ ਵਿੱਚ ਬੈਠਣਾ ਨਾ ਪਵੇ, ਗੱਡੀ ਦੇ ਵਿੱਚੋਂ ਉਤਰਨਾ ਨਾ ਪਵੇ, ਉਹ ਸਿੱਧਾ ਹੈਲੀਕਾਪਟਰ ਦੇ ਵਿੱਚੋਂ ਉਤਰਨ, ਇੱਕ ਕਦਮ ਥੱਲੇ ਰੱਖਣ, ਦੂਸਰਾ ਕਦਮ ਆਪਣਾ ਬੈੱਡ ਉੱਤੇ ਧਰ ਲੈਣ। ਇਹ ਇਸ ਤਰ੍ਹਾਂ ਦੀ ਜਿਹੜੀ ਤੁਸੀਂ ਕੋਸ਼ਿਸ਼ ਦੇ ਵਿੱਚ ਲੱਗੇ ਹੋਏ ਆ। ਪੰਜਾਬ ਕੱਲ੍ਹ ਮੋਹਾਲੀ ਦੇ ਚੱਪੇ ਚੱਪੇ ਦੇ ਉੱਤੇ ਸੈਂਕੜੇ ਨਹੀਂ ਬਲਕਿ ਹਜ਼ਾਰਾਂ ਪੰਜਾਬ ਪੁਲਿਸ ਦੇ ਜਿਹੜੇ ਮੁਲਾਜ਼ਮ ਹੈ ਉਹ ਪਹਿਰੇਦਾਰੀ ਕਰ ਰਹੇ ਸੀ। ਸ਼ਾਇਦ ਤੁਸੀਂ ਕਿਹਾ ਕਰਦੇ ਸੀ ਕਿ ਹਕੂਮਤ ਉਹ ਕਰਤੇ ਹੈਂ ਜਿਨਕਾ ਦਿਲੋਂ ਪੇ ਰਾਜ ਹੋਤਾ ਹੈ, ਕਹਿਣੇ ਕੋ ਤੋ ਮੁਰਗੇ ਕੀ ਸਰ ਪੇ ਵੀ ਤਾਜ ਹੋਤਾ ਹੈ। ਇਹ ਗੱਲਾਂ ਜਿਹੜੀਆਂ ਤੁਸੀਂ ਕਹਿੰਦੇ ਸੀ, ਹੁਣ ਤੁਸੀਂ ਲੋਕਾਂ ਤੋਂ ਡਰਦੇ ਹੋ, ਲੋਕਾਂ ਨੂੰ ਤੁਸੀਂ ਨੇੜੇ ਢੁੱਕਣ ਨਹੀਂ ਦਿੰਦੇ, ਲੋਕਾਂ ਨੂੰ ਆਪ ਤੋਂ ਬਹੁਤ ਦੂਰ ਰੱਖਣ ਦੇ ਲਈ ਤੁਸੀਂ ਪੰਜਾਬ ਪੁਲਿਸ ਦੇ ਅ, ਜਿਹੜੇ ਮੁਲਾਜ਼ਮ ਹੈ ਉਹਨਾਂ ਨੂੰ ਚੱਪੇ ਚੱਪੇ ਦੇ ਉੱਤੇ ਤਾਇਨਾਤ ਕਰ ਦਿੰਦੇ ਹੋ, ਕਿਉਂਕਿ ਪੰਜਾਬ ਖਾਲੀ ਹੈ, ਪੰਜਾਬ ਦੀ ਪੁਲਿਸ ਤੁਹਾਡੀ ਪਹਿਰੇਦਾਰੀ ਕਰ ਰਹੀ ਹੈ, ਪੰਜਾਬ ਦੀ ਪੁਲਿਸ ਦਿੱਲੀ ਵਾਲਿਆਂ ਦੀ ਚਾਕਰੀ ਕਰ ਰਹੀ ਹੈ ਤੇ ਪੰਜਾਬ ਦੇ ਲੋਕ ਮਰ ਰਹੇ ਨੇ ਦਿਨ ਵਿੱਚ ਵੀ ਤੇ ਰਾਤ ਵਿੱਚ ਵੀ। ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਇਹ ਪ੍ਰੋਗਰਾਮ ਤੁਹਾਨੂੰ ਕਿਹੋ ਜਿਹਾ ਲੱਗਾ? ਕੱਲ੍ਹ ਨੂੰ ਅ, ਮਤਲਬ ਆਪਣੇ ਅ, ਜਿਹੜੇ ਵਿਚਾਰ ਹੈ ਉਹ ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਜ਼ਰੂਰ ਦਿਓ। ਕਿਰਪਾ ਕਰਕੇ ਜਿਨ੍ਹਾਂ ਨੇ ਹਾਲੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਿਓ ਔਰ ਆਪਣੇ ਵਡਮੁੱਲੇ ਵਿਚਾਰ ਕਮੈਂਟ ਸੈਕਸ਼ਨ 'ਚ ਜਾ ਕੇ ਦਿੰਦੇ ਹੋਏ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਔਰ ਕੱਲ੍ਹ ਨੂੰ ਕਿਸੇ ਹੋਰ ਨਵੇਂ ਵਿਸ਼ੇ ਦੇ ਨਾਲ ਇੱਕ ਵਾਰ ਫੇਰ ਤੁਹਾਡੇ ਸਾਰਿਆਂ ਦੇ ਰੂਬਰੂ ਹੋਵਾਂਗੇ, ਤੁਹਾਡੇ ਨਾਲ ਕਰਾਂਗੇ ਦਿਲ ਦੀਆਂ ਗੱਲਾਂ। ਤਦ ਤੱਕ ਦੇ ਲਈ ਮੈਨੂੰ ਦਿਓ ਇਜਾਜ਼ਤ। ਤੁਹਾਡਾ ਬਹੁਤ ਬਹੁਤ ਧੰਨਵਾਦ। ਸ਼ੱਬਾ ਖੈਰ।